ਵੱਡੀ ਖਬਰ ਸਾਹਮਣੇ ਆਉਂਦੀ ਹੈ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਕੱਚਾ ਜ਼ੀਰਾ ਰੋਡ ਤੇ ਮੋਟਰਸਾਈਕਲ ਸਵਾਰ ਤੋਂ ਅਣਪਛਾਤੇ ਲੋਕਾਂ ਨੇ ਇੱਕ ਵਿਅਕਤੀ ਕੁਲਬੀਰ ਸਿੰਘ ਦੇ ਪੈਰ ਦੇ ਵਿੱਚ ਗੋਲੀ ਮਾਰ ਦਿੱਤੀ ਹੈ, ਜਿਸ ਤੋਂ ਬਾਅਦ ਵਿਅਕਤੀ ਜ਼ਖਮੀ ਹੁੰਦਾ ਹੈ। ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ। ਜ਼ਖਮੀ ਵਿਅਕਤੀ ਨੇ ਦੱਸਿਆ ਕਿ ਉਹ ਤਲਵੰਡੀ ਭਾਈ ਦਾ ਰਹਿਣ ਵਾਲਾ ਹੈ। ਉਹ ਫਿਰੋਜ਼ਪੁਰ ਐਸਡੀਐਮ ਕੋਰਟ ਵਿੱਚ ਆਪਣੇ ਦੋਸਤਾਂ ਦੇ ਨਾਲ ਆਇਆ ਸੀ ਤੇ ਵਾਪਸੀ ਚ ਕੱਚਾ ਜ਼ੀਰਾ ਰੋਡ ਤੇ ਜਦੋਂ ਕਾਰ ਤੋਂ ਉਤਰਿਆ ਤਾਂ ਪਿੱਛੇ ਤੋਂ ਆ ਰਹੇ ਮੋਟਰਸਾਈਕਲ ਸਵਾਰ ਤੋਂ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਸ ਦੇ ਪੈਰ 'ਚ ਗੋਲੀ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਉਹ ਜ਼ਖਮੀ ਹੋ ਗਿਆ ਹੈ। ਡੀਐਸਪੀ ਸੁਖਵਿੰਦਰ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਡੀਐਸਪੀ ਨੇ ਦੱਸਿਆ ਕਿ ਜ਼ਖਮੀ ਦੇ ਕਹਿਣ ਮੁਤਾਬਕ ਉਸ ਦੀ ਕਿਸੇ ਦੇ ਨਾਲ ਦੁਸ਼ਮਣੀ ਨਹੀਂ ਹੈ। ਪੂਰੇ ਮਾਮਲੇ ਦੀ ਜਾਂਚ ਬਾਰੀਕੀ ਦੇ ਨਾਲ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਕੀ ਹੈ, ਇਹ ਜ਼ਖਮੀ ਦੀ ਜ਼ੁਬਾਨੀ ਅਤੇ ਡੀਐਸਪੀ ਸੁਖਵਿੰਦਰ ਸਿੰਘ ਦੀ ਜ਼ੁਬਾਨੀ ਤੁਸੀਂ ਖੁਦ ਸੁਣ ਲਵੋ।
ਭਾਜੀ, ਕੁਛ ਨਹੀਂ ਪਤਾ ਚੱਲਿਆ। ਜੀਰਾ ਰੋਡ, ਕੱਚਾ ਰੋਡ ਤੇ ਖੜੇ ਸੀ ਅਸੀਂ, ਉਧਰੋਂ ਤਰੀਕ ਤੇ ਆਏ ਸੀਗੇ ਅਸੀਂ।
ਹੂੰ ਹੂੰ
ਹਾਂਜੀ, ਤੇ ਅੱਗੇ ਜਾ ਕੇ ਜੀ ਗੱਡੀ ਕੱਚੇ ਰੋਕੀ, ਪਿਸ਼ਾਬ ਕਰਨ ਤੇ ਮਗਰੋਂ ਸਪਲੈਂਡਰ ਮੋਟਰਸਾਈਕਲ ਦੇ ਦੋ ਮੁੰਡੇ ਆਏ, ਉਹਨਾਂ ਨੇ ਹੌਲੀ ਕੀਤਾ ਤੇ ਮੈਂ ਤਾਂ ਪਿਸ਼ਾਬ ਕਰਨ ਲੱਗ ਗਿਆ ਉਹਨਾਂ ਟਾਈਮ, ਉਹਨਾਂ ਨੇ ਪੈਰਾਂ 'ਚ ਗੋਲੀ ਮਾਰ।
ਹੂੰ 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 ਭਾਜੀ, ਕਿ- ਤੁਸੀਂ ਕਿੰਨੇ ਜਾਣੇ ਸੀ?
ਅਸੀਂ ਤਾਂ ਚਾਰ ਜਣੇ ਸੀ, ਮੁੰਡੇ ਗੱਡੀ 'ਚ ਹੀ ਬੈਠੇ ਸੀਗੇ, ਮੈਂ ਹੀ ਉਤਰਿਆ ਜੀ।
ਇਕੱਲੇ ਤੁਸੀਂ ਉਤਰੇ? ਕੀ ਨਾਮ ਹੈ ਤੁਹਾਡਾ?
ਹਾਂ। ਮੇਰਾ ਨਾਂ ਕੁਲਵੀਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਤਲਵੰਡੀ ਬਾਈ ਦਾ ਜੀ।
ਤੇ ਭਾਜੀ, ਤੁਸੀਂ ਆਏ ਕੀ ਸੀ, ਕੋਰਟ ਕੇਸ ਸੀ ਕੋਈ?
ਨਹੀਂ, ਮੇਰੇ ਨਾਲ ਦੇ ਮੁੰਡੇ ਨਾ ਐਸ ਡੀ ਐਮ ਦੀ ਤਰੀਕ ਤੇ ਆਏ ਸੀ।
ਅੱਛਾ, ਐਸਡੀਐਮ ਤੇਰੀ।
ਹਾਂਜੀ।
ਤੇ ਭਾਜੀ, ਹੁਣ ਪੈਰ ਤੇ ਗੋਲੀ ਲੱਗੀ?
ਪੈਰ ਤੇ ਲੱਗੀ।
ਕਿੰਨੇ ਫਾਇਰ ਕੀਤੇ?
ਇਹ ਮੇਰੇ ਤੇ ਇੱਕ ਹੀ ਲੱਗਾ ਜੀ, ਬਾਕੀ ਸਾਨੂੰ ਪਤਾ ਨਹੀਂ ਲੱਗਾ, ਮੈਂ ਉੱਥੇ ਡਿੱਗ ਪਿਆ।
ਉਹ ਕਿੰਨੇ ਜਾਣੇ ਮੋਟਰਸਾਈਕਲ ਤੇ?
ਦੋ ਜਣੇ ਸੀ ਜੀ।
ਤੇ ਇਕੱਲੇ ਇੱਕ ਬੰਦੇ ਨੇ ਫਾਇਰ ਕੀਤਾ?
ਹਾਂਜੀ, ਇੱਕ ਚਲਾ ਰਿਹਾ ਸੀ।
ਭੱਜ ਗਏ ਫਿਰ?
ਭੱਜ ਗਏ ਜੀ।
ਕਿਹੜੀ ਜਗ੍ਹਾ ਇੰਸੀਡੈਂਟ ਹੋਇਆ ਇਹ?
ਇਹ ਜੀ ਇੱਧਰੋਂ ਜੀਰਾ ਰੋਡ ਤੇ ਹੋਇਆ ਜੀ, ਕੱਚਾ ਕੱਚਾ ਰਸਤਾ ਅੱਗੇ ਆਇਆ ਨਾ ਕਿਹੜਾ, ਮਿੱਟੀ ਮੁੱਟੀ ਵਾਹ ਹੁੰਦੀ ਜਾਂਦੀ ਸੀ ਉੱਥੇ, ਸਾਨੂੰ ਪਤਾ ਨਹੀਂ ਲੱਗਿਆ, ਮੈਨੂੰ ਚੱਕਣ ਲੱਗ ਗਏ, ਉਹਨੇ ਚ ਨਿਕਲ ਗਏ।
ਜ਼ੀਰੋ ਕੱਚਾ ਜ਼ੀਰੋ। ਹੂੰ।
ਤੇ ਹੁਣੇ ਹੀ ਸਾਡੇ ਧਿਆਨ ਦੇ ਵਿੱਚ ਆਇਆ ਵੀ ਇੱਕ ਕੁਲਵੀਰ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਤਲਵੰਡੀ ਭਾਈ ਦੀ ਦੁਕਾਨ ਹੈ। ਇਹ ਅੱਜ ਇੱਥੇ ਕਿਸੇ ਤਰੀਕ ਤੇ ਆਇਆ ਹੋਇਆ ਸੀ। ਉਸ ਤੋਂ ਬਾਅਦ ਇਹ ਜਾ ਰਿਹਾ ਸੀ, ਇੱਕ ਜਗ੍ਹਾ ਇਹਨਾਂ ਨੇ ਕਾਰ ਰੋਕ ਕੇ ਤੇ ਇਹ ਰੁਕਿਆ ਤੇ ਜਦੋਂ ਕਾਰ ਚੋਂ ਉਤਰਿਆ ਤੇ ਦੋ ਵਿਅਕਤੀ ਇਹਦੇ ਕੋਲ ਆਏ, ਬਟ ਕਹਿੰਦਾ ਜੀ ਮੇਰੇ ਨਾਲ ਮਾੜੀ ਜਿਹੀ ਗੱਲ ਕੀਤੀ ਤੇ ਮੇਰੇ ਪੈਰ ਤੇ ਗੋਲੀ ਲੱਗੀ ਹੈ। ਠੀਕ ਹੈ, ਜਿਹੜਾ ਇਹਨੂੰ ਪੁੱਛਿਆ ਵੀ ਕੀ ਤੇਰੇ ਵੱਲ ਕੋਈ ਤਾਣਿਆ ਉਹਨਾਂ ਨੇ ਜਾਂ ਕੁਝ ਤੈਨੂੰ ਥ੍ਰੈਟ ਜਾਂ ਕੋਈ ਗੱਲ, ਕਹਿੰਦਾ ਕੋਈ ਗੱਲ ਨਹੀਂ ਕੀਤੀ, ਵੀ ਉਹ ਰੁਕੇ ਤੇ ਪੈਰ ਤੇ ਕੋਲੇ ਉਹਨਾਂ ਦੇ ਸੀਗਾ ਤੇ ਪੈਰ ਤੇ ਮੇਰੇ ਗੋਲੀ ਲੱਗੀ। ਉਹ ਦੇਖਦੇ ਆ ਜੀ, ਪਤਾ ਕਰਦੇ ਆ। ਜਿਹੜਾ ਕਿ ਇਹਨੇ ਦੱਸਿਆ ਵੀ ਇਹਦੀ ਕੋਈ ਲਾਗ ਡਾਟ ਤਾਂ ਹੈ ਨਹੀਂ, ਬਟ ਫਿਰ ਵੀ ਇਹਦੀ ਇਨਵੈਸਟੀਗੇਸ਼ਨ ਕਰਦੇ ਆ ਵੀ ਕੀ ਰੀਜ਼ਨ ਹੈ ਵੀ ਜਿਹੜੀ ਇਹਦੇ ਪੈਰ ਤੇ ਵੱਜੀ ਹੈ ਜਾਂ ਕੀ ਕਾਰਨ ਹੈ। ਉਹ ਸਾਰਾ ਇਹਦਾ ਸਟੇਟਮੈਂਟ ਲਿਖ ਕੇ ਕਾਰਵਾਈ ਵੀ ਅਮਲ ਚ ਲਿਆਵਾਂਗੇ ਤੇ ਇਹਦੀ ਤਹਿ ਤੱਕ ਜਾਵਾਂਗੇ ਵੀ ਕੀ ਰੀਜ਼ਨ।
ਸਰ, ਪਤਾ ਲੱਗਿਆ ਜੀ ਕਿਹੜੀ ਤਰੀਕ ਤੇ ਹੈ?
ਜਿਹੜੇ ਜਿਨ੍ਹਾਂ ਨੇ ਚਲਾਈ ਹੈ ਜੀ, ਉਹ ਤਾਂ ਮੋਟਰਸਾਈਕਲ ਤੇ ਸੀਗੇ ਤੇ ਇਹ ਕਾਰ ਤੇ ਸੀਗੇ।
ਨਕਾਬਪੋਸ਼? ਇਹ ਐਸਡੀਐਮ ਕੋਰਟ ਕਹਿੰਦੇ ਅਸੀਂ ਕਿਹੜੀ ਤਰੀਕ ਤੇ ਆਏ ਸੀ?
ਐਸਡੀਐਮ ਕੋਰਟ ਦੇ ਵਿੱਚ ਤਾਂ ਇਹਨਾਂ ਦੀ ਕੋਈ ਸੀਗੀ ਜਨਰਲ ਜਿਹੜੀ ਕੋਈ, ਜਿਵੇਂ ਇਹਦਾ ਦੋਸਤ ਹੈ ਕੋਈ ਢਾਬਾ ਕਰਦਾ, ਉੱਥੇ ਕੋਈ ਗੱਲਬਾਤ ਸੀਗੀ ਤੇ ਪੁਲਿਸ ਨੇ ਇਹਨਾਂ ਦਾ ਕਲੰਦਰਾ ਦਿੱਤਾ ਸੀ। ਉਹ ਕੋਈ ਦੋ ਪਾਰਟੀਆਂ ਦੇ ਵਿੱਚ ਨਹੀਂ ਹੈਗੀ ਉਹ ਜੀ ਗੱਲਬਾਤ।